ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਵੱਲੋਂ ਜੀ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ, ਈਟੀਟੀ 2364 ਭਰਤੀ ਦੇ ਰਿਲੇਟਡ ਇਹ ਨੋਟਿਸ ਹੈ ਤੇ ਇਹ ਨੋਟਿਸ ਹੈ ਜਿਹੜਾ ਕੱਢਿਆ ਗਿਆ ਜੀ ਜ਼ਿਲ੍ਹਾ ਸਿੱਖਿਆ ਅਫਸਰ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਪਠਾਨਕੋਟ ਤੇ ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਈਟੀਟੀ ਕੈਡਰ ਦੀਆਂ ਵੈਕੈਂਸੀਆਂ ਨੂੰ ਈ ਪੰਜਾਬ ਪੋਰਟਲ ਤੇ ਡੇਟੇ ਵਿੱਚ ਅਪਡੇਟ ਕਰਾਉਣ ਸੰਬੰਧੀ। ਸੋ ਇਹ ਤੁਸੀਂ ਨੋਟਿਸ ਪੂਰਾ ਸੁਣਨਾ ਤਾਂ ਤੁਹਾਨੂੰ ਇਹ ਸਮਝ ਆਏਗਾ। ਇਹਦੇ ਵਿੱਚ ਇਹ ਲਿਖਿਆ ਹੋਇਆ ਕਿ ਪਿਛਲੇ ਜਿਹੜੇ ਮਹੀਨਿਆਂ ਵਿੱਚ ਈਟੀਟੀ ਕੈਡਰ ਅਧੀਨ ਜਿਹੜੇ ਸੇਵਾ ਨਿਭਾ ਰਹੇ ਕਰਮਚਾਰੀਆਂ ਦੀਆਂ ਵਿਭਾਗ ਵੱਲੋਂ ਬਦਲੀਆਂ, ਰਿਟਾਇਰਮੈਂਟਾਂ ਕੀਤੀਆਂ ਗਈਆਂ ਨੇ, ਜਿਸ ਕਾਰਨ ਆਪਦੇ ਜ਼ਿਲ੍ਹੇ ਵਿੱਚ ਪੈਂਦੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਬਹੁਤ ਸਾਰੇ ਟੀਚਰ ਦੂਰ ਦੁਰਾਡੇ ਜ਼ਿਲ੍ਹਿਆਂ ਦੇ ਵਿੱਚ ਅਦਲਾ ਬਦਲੀ ਜਿਨ੍ਹਾਂ ਦੀ ਹੋਈ ਹੈ, ਜਿਸ ਕਾਰਨ ਮੌਜੂਦਾ ਸਮੇਂ ਦੇ ਵਿੱਚ ਖਾਲੀ ਅਤੇ ਭਰੀਆਂ ਅਸਾਮੀਆਂ ਨੂੰ ਜਿਹੜਾ ਆ ਐਮਆਈਐਸ ਵਿੰਗ ਦੇ ਡਾਟੇ ਵਿੱਚ ਅਪਡੇਟ ਕਰਾਉਣਾ ਜਿਹੜਾ ਆ ਲਾਜ਼ਮੀ ਹੈ, ਅਪਡੇਸ਼ਨ ਇਹਦੀ ਲਾਜ਼ਮੀ ਹੈ। ਉਕਤ ਤੋਂ ਇਲਾਵਾ ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਈਟੀਟੀ ਕੈਡਰ ਦੀਆਂ 2364 ਅਸਾਮੀਆਂ ਦੇ ਯੋਗ ਉਮੀਦਵਾਰਾਂ ਨੂੰ ਜਲਦੀ ਹੀ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ। ਜਿਨ੍ਹਾਂ ਦੀ ਪਿੱਛੇ ਡਾਕੂਮੈਂਟ ਦੀ ਜਿਹੜੀ ਸਕਰੂਟਨੀ ਹੋਈ ਹੈ, ਲਿਸਟਾਂ ਜਾਰੀ ਹੋਈਆਂ ਸੀ, ਉਹਨਾਂ ਨੂੰ ਹੁਣ ਅਗਲਾ ਪ੍ਰੋਸੈਸ ਜਲਦ ਸ਼ੁਰੂ ਹੋਣ ਜਾ ਰਿਹਾ, ਉਹਨਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣੇ ਨੇ। ਇਸ ਲਈ ਆਪਣੇ ਆਪਣੇ ਜ਼ਿਲ੍ਹੇ ਦੀਆਂ ਭਰੀਆਂ ਅਤੇ ਖਾਲੀ ਅਸਾਮੀਆਂ ਨੂੰ ਐਮਆਈਐਸ ਵਿੰਗ ਦੇ ਈ ਪੰਜਾਬ ਪੋਰਟਲ ਦੇ ਡਾਟੇ ਵਿੱਚ ਅਪਡੇਟ ਕਰਾਉਣਾ ਤੁਰੰਤ ਯਕੀਨੀ ਬਣਾਇਆ ਜਾਵੇ। ਇਹਨਾਂ ਨੇ ਅਸਾਮੀਆਂ ਮੰਗੀਆਂ ਨੇ, ਜਿਹੜੇ ਸਕੂਲਾਂ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ, ਸੋ ਸਾਰੀ ਸੂਚੀ ਇੱਥੇ ਜਿਹੜੀ ਮੰਗੀ ਗਈ ਹੈ। ਜੇਕਰ ਭਵਿੱਖ ਵਿੱਚ 2364 ਅਸਾਮੀਆਂ ਵਿਰੁੱਧ ਐਮਆਈਐਸ ਵਿੰਗ ਵੱਲੋਂ ਸਟੇਸ਼ਨ ਅਲਾਟਮੈਂਟ ਸੂਚੀ ਜਾਰੀ ਕਰਨ ਉਪਰੰਤ ਆਪ ਜੀ ਦੇ ਪੱਤਰ ਦੇ ਯੋਗ ਉਮੀਦਵਾਰਾਂ ਨੂੰ ਹਾਜ਼ਰ ਕਰਾਉਣ ਸੰਬੰਧੀ ਕਿਸੇ ਪ੍ਰਕਾਰ ਦੀ ਔਂਕੜ ਆਉਂਦੀ ਹੈ, ਤਾਂ ਉਸ ਵੇਲੇ ਨਿਰੋਲ ਜ਼ਿੰਮੇਵਾਰੀ ਸੰਬੰਧਿਤ ਬੀਪੀਓ ਦੀ ਹੋਵੇਗੀ। ਕੁੱਲ ਮਿਲਾ ਕੇ ਇਸ ਨੋਟਿਸ ਦੇ ਵਿੱਚ ਇਹ ਜਿਹੜਾ ਦਰਸਾਇਆ ਗਿਆ, ਇੱਥੇ ਇੱਕ ਲਾਈਨ ਆਪਾਂ ਹੋਰ ਜੋੜ ਦਈਏ ਕਿ 2/2/2026, ਯਾਨੀ ਕਿ ਆ ਹੁਣ 2 ਫਰਵਰੀ ਤੱਕ ਦੀ ਇਹ ਜਿਹੜੀ ਹੈ ਅਪਡੇਟ ਕਰਾਉਣ ਲਈ ਇਹ ਆਰਡਰ ਕੱਢੇ ਗਏ ਨੇ ਕਿ ਵੈਕੈਂਸੀਆਂ ਦੇ ਜਿਹੜੇ ਆਰਡਰ ਨੇ ਉਹ ਇੱਥੇ ਜਿਹੜੇ ਅਪਡੇਟ ਕੀਤੇ ਜਾਣ, ਡਾਟਾ ਅਪਡੇਟ ਕੀਤਾ ਜਾਵੇ। 2364 ਉਮੀਦਵਾਰਾਂ ਨੂੰ ਜਿਹਨਾਂ ਦੀ ਸਿਲੈਕਸ਼ਨ ਹੋ ਚੁੱਕੀ ਹੈ, ਲਿਸਟਾਂ ਪਾਈਆਂ ਗਈਆਂ ਸੀ, ਉਹਨਾਂ ਦੀ ਜਿਹੜੀ ਡਾਕੂਮੈਂਟ ਸਕਰੂਟਨੀ ਹੋਈ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ ਅਤੇ ਉਹਨਾਂ ਤੋਂ ਜਿਹੜਾ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਸਿਲੈਕਸ਼ਨ ਹੋਣੀ ਆ, ਜੁਆਇਨਿੰਗ ਹੋਣੀ ਆ। ਅਤੇ ਇਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਨੋਟਿਸ ਕੱਢ ਕੇ ਪੁੱਛਿਆ ਗਿਆ ਕਿ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਪੈਂਦੇ ਸਕੂਲਾਂ ਦੇ ਜਿਹੜੇ ਡਾਟਾ ਨੇ ਅਪਡੇਟ ਕੀਤੇ ਜਾਣ, ਤਾਂ ਜੋ ਪਤਾ ਲੱਗ ਸਕੇ ਕਿਹੜੇ ਸਕੂਲਾਂ ਦੇ ਵਿੱਚ ਕਿੰਨੀਆਂ ਵੈਕੈਂਸੀਆਂ ਨੇ, ਕਿੰਨੀਆਂ ਖਾਲੀ ਪਈਆਂ ਨੇ, ਕਿਹੜੇ ਟੀਚਰ ਕਿਹੜੇ ਸਕੂਲ ਦੇ ਵਿੱਚ ਨੇ, ਕਿਹਨਾਂ ਦੇ ਕਿੱਥੇ ਬਦਲੀ ਹੋਈ ਹੈ। ਸੋ ਇਹ ਸਾਰਾ ਡਾਟਾ ਮੰਗਿਆ ਗਿਆ ਅਤੇ ਤਾਂ ਜੋ 2364 ਜਿਹੜੀਆਂ ਅਸਾਮੀਆਂ ਦੇ ਅਗਲਾ ਜਿਹੜਾ ਦਾ ਹੁਣ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ, ਉਹਨਾਂ ਦੇ ਜਦੋਂ ਸਟੇਸ਼ਨ ਅਲਾਟਮੈਂਟ ਕਰਾਈ ਜਾਣੀ ਹੈ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੂੰ ਜੁਆਇਨ ਕਰਾਉਣਾ ਸੌਖਾ ਰਹੇ। ਸੋ ਇਹਦੀ ਵੀ ਲਿਸਟ ਵੱਖਰੇ ਤੌਰ 'ਤੇ ਕੱਢੀ ਜਾਵੇਗੀ ਸਿੱਖਿਆ ਵਿਭਾਗ ਵੱਲੋਂ। ਅਤੇ ਕੁੱਲ ਮਿਲਾ ਕੇ ਕਹਾਣੀ ਇਹ ਹੈ ਕਿ ਹੁਣ ਜਲਦ ਜਿਹੜੀ ਹੈ ਇਹ ਭਰਤੀ ਪੂਰੀ ਹੋਣ ਜਾ ਰਹੀ ਹੈ ਅਤੇ ਹੁਣ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ ਉਹਨਾਂ ਨੂੰ ਸਟੇਸ਼ਨ ਅਲਾਟ ਜਲਦ ਕਰਾਏ ਜਾਣਗੇ, ਨਿਯੁਕਤੀ ਪੱਤਰ ਵੀ ਜਲਦ ਜਿਹੜੇ ਆ ਉਹਨਾਂ ਨੂੰ ਜਾਰੀ ਕੀਤੇ ਜਾਣਗੇ। ਧੰਨਵਾਦ। ਜੇਕਰ ਤੁਹਾਡਾ ਕੋਈ ਕੁਐਸਚਨ, ਸਵਾਲ ਹੈ, ਕਮੈਂਟ ਦੇ ਵਿੱਚ ਸਾਨੂੰ ਤੁਸੀਂ ਪੁੱਛ ਸਕਦੇ ਆ, ਤੁਹਾਡੇ ਜਵਾਬ ਦੇਣ ਲਈ ਅਸੀਂ ਵਚਨਬੱਧ ਹਾਂ। ਧੰਨਵਾਦ।